ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀ ਸੀ ਤੱਕ ਦਾ ਅਗਲਾ ਅੰਕ ਦਸ। ਪਲੇਠੀ ਨੌਕਰੀ ਅਤੇ ਪੜ੍ਹਾਈ। ਰੱਬ ਇੱਕ ਹੱਥ ਖੋਹ ਕੇ ਦੂਜਾ ਦਿੰਦਾ, ਆਪਣੀ ਕਸਰ ਨਾ ਕੋਈ ਛੱਡਦਾ ਹੂ। ਅੱਜ ਇਹ ਬੰਦੇ ਤਾਈਂ ਸੇਵਾ ਤੇ ਪੜ੍ਹਾਈ, ਖੁਸ਼ ਹੋ ਸਭ ਭਾਗਾਂ ਤੋਟਾਂ ਕੱਢਦਾ ਹੂ। ਬੀਏ ਭਾਗ ਪਹਿਲਾ ਵਿੱਚ ਪੜ੍ਹਦੇ ਮੈਨੂੰ ਲੈਂਡ ਮਾਰਗੇਜ ਬੈਂਕ ਸੁਨਾਮ ਵਿੱਚ ਕਲਰਕ ਦੀ ਨੌਕਰੀ ਮਿਲ ਗਈ। ਮੈਂ ਦੋ ਸਾਲ ਵਿੱਚ ਨੌਕਰੀ ਦੌਰਾਨ ਵਾਇਆ ਬਠਿੰਡਾ ਬੀਏ ਕੀਤੀ। ਜਿਵੇਂ ਕਿ ਮੈਂ ਗਿਆਨੀ ਪਾਸ ਕੀਤੀ ਹੋਈ ਸੀ, ਬੀਏ ਕਰਨ ਸਾਰ ਹੀ ਪੰਜਾਬੀ ਦੀ ਐਮਏ ਪ੍ਰਾਈਵੇਟ ਕਰਨ ਲਈ ਫੀਸ ਭਰ ਦਿੱਤੀ। ਭਾਗ ਪਹਿਲਾ ਵਿੱਚੋਂ ਕਿਸੇ ਟਿਊਸ਼ਨ ਤੋਂ ਜਾਂ ਗਾਈਡੈਂਸ ਬਗੈਰ ਹੀ ਮੇਰੇ ਸੰਤਾਲੀ ਫੀਸਦ ਨੰਬਰ ਆ ਗਏ। ਅਜੇ ਮੈਂ ਦੂਜੇ ਸਾਲ ਦੀ ਫੀਸ ਭਰਨੀ ਹੀ ਸੀ ਕਿ ਮੇਰੇ ਨਾਲੋਂ ਤਿੰਨ ਚਾਰ ਸਾਲ ਪਹਿਲਾਂ ਬੀਏ ਕਰ ਚੁੱਕੇ ਮੇਰੇ ਮਿੱਤਰ ਦਲਜੀਤ ਜੋਸ਼ੀ, ਜੋ ਐਫ ਸੀ ਆਈ ਵਿੱਚ ਲੱਗੇ ਹੋਏ ਸੀ, ਉਹ ਕਹਿਣ ਲੱਗੇ, ਬਾਈ ਜੀ ਐਮਏ ਪੰਜਾਬੀ ਦੀ ਕੋਈ ਬੁੱਕਤ ਨਹੀਂ, ਆਪਾਂ ਦੋਵੇਂ ਭਰਾ ਹਿਮਾਚਲ ਯੂਨੀਵਰਸਿਟੀ ਤੋਂ ਪੱਤਰ ਵਿਹਾਰ ਰਾਹੀਂ ਐਮਏ ਇੰਗਲਿਸ਼ ਕਰਦੇ ਹਾਂ। ਮੈਨੂੰ ਉਸ ਦੀ ਗੱਲ ਵਿੱਚ ਕੁਝ ਵਜ਼ਨ ਲੱਗਿਆ, ਕਿਉਂਕਿ ਮੈਂ ਬੀਏ ਅੰਗਰੇਜ਼ੀ ਲਿਟਰੇਚਰ ਨਾਲ ਕੀਤੀ ਸੀ। ਚਲੋ ਜੀ, ਅਸੀਂ ਦੋਵੇਂ ਜਣੇ ਸ਼ਿਮਲੇ ਜਾ ਕੇ ਪੱਤਰ ਵਿਹਾਰ ਰਾਹੀਂ ਐਮਏ ਇੰਗਲਿਸ਼ ਵਿੱਚ ਦਾਖਲਾ ਭਰ ਆਏ ਤੇ ਉਹਨਾਂ ਦੇ ਵੱਲੋਂ ਸਾਨੂੰ ਥੱਬਿਆਂ ਦੇ ਥੱਬੇ ਛਪੇ ਛਪਾਏ ਨੋਟਿਸ ਆਉਣ ਲੱਗ ਪਏ। ਅਜੇ ਪਹਿਲਾ ਸਮੈਸਟਰ ਪਾਸ ਕੀਤਾ ਸੀ ਕਿ ਇੱਕ ਹੋਰ ਨੇ ਸਲਾਹ ਦਿੱਤੀ ਕਿ ਪ੍ਰਾਈਵੇਟ ਅੰਗਰੇਜ਼ੀ ਦੀ ਐਮਏ ਕਰਕੇ ਕੋਈ ਫਾਇਦਾ ਨਹੀਂ ਹੋਣਾ, ਪ੍ਰਾਈਵੇਟ ਵਿਦਿਆਰਥੀਆਂ ਦੀ ਥਰਡ ਡਿਵੀਜ਼ਨ ਆਉਂਦੀ ਹੈ, ਉਸ ਨਾਲ ਇੰਗਲਿਸ਼ ਦਾ ਲੈਕਚਰਰ ਨਹੀਂ ਲੱਗ ਸਕਦਾ। ਇੱਕ ਹੋਰ ਹਮਦਰਦ ਸੱਜਣ ਹਰਨੇਕ ਸਿੰਘ ਗਿੱਲ ਨੇ ਸਲਾਹ ਦਿੱਤੀ, ਜੋ ਪਹਿਲਾਂ ਗ੍ਰਾਮ ਸੇਵਕ ਸੀ, ਫਿਰ ਨੌਕਰੀ ਦੌਰਾਨ ਬੀਐਸਸੀ ਖੇਤੀਬਾੜੀ ਕਰਕੇ ਨਾਲ ਹੀ ਖੇਤੀਬਾੜੀ ਅਫਸਰ ਬਣ ਗਿਆ ਸੀ। ਨਾਲੇ ਪਟਿਆਲੇ ਸ਼ਾਮ ਦੀ ਸ਼ਿਫਟ ਵਿੱਚ ਐਲਐਲਬੀ ਵਿੱਚ ਦਾਖਲਾ ਲੈ ਲਿਆ। ਉਸਨੇ ਮੈਨੂੰ ਪਟਿਆਲੇ ਐਲਐਲਬੀ ਵਿੱਚ ਦਾਖਲਾ ਲੈਣ ਦੀ ਪ੍ਰੇਰਨਾ ਦਿੱਤੀ, ਕਿਉਂਕਿ ਮੈਂ ਵਾਇਆ ਬਠਿੰਡਾ ਦੋ ਸਾਲ ਵਿੱਚ ਚਾਰ ਜਮਾਤਾਂ ਪਾਸ ਕੀਤੀਆਂ ਸਨ, ਉਹ ਵੀ ਨੌਕਰੀ ਦੌਰਾਨ ਬਿਨਾਂ ਟਿਊਸ਼ਨ ਜਾਂ ਕੋਚਿੰਗ। ਅੰਗਰੇਜ਼ੀ ਲਿਟਰੇਚਰ ਨਾਲ ਮੇਰੀ ਬੀਏ ਚੋਂ ਥਰਡ ਡਿਵੀਜ਼ਨ ਸੀ, ਮੈਨੂੰ ਦਾਖਲਾ ਨਹੀਂ ਮਿਲ ਸਕਦਾ ਸੀ। ਐਲਐਲਬੀ ਵਿੱਚ ਦਾਖਲੇ ਲਈ ਪੰਤਾਲੀ ਫੀਸਦ ਘੱਟੋ ਘੱਟ ਨੰਬਰ ਚਾਹੀਦੇ ਸਨ, ਪਰੰਤੂ ਮੇਰੇ ਤੇ ਸਿਰਫ ਤਰਤਾਲੀ ਫੀਸਦ ਸਨ। ਐਲਐਲਬੀ ਦਾ ਦਾਖਲਾ ਉੱਨੀ ਸੌ ਚੁਹੱਤਰ। ਜਿੱਥੇ ਚਾਹ ਉੱਥੇ ਰਾਹ ਦੀ ਕਹਾਵਤ ਅਨੁਸਾਰ ਫਿਰ ਅਕਾਲ ਪੁਰਖ ਦੀ ਕਿਰਪਾ ਨਾਲ ਇੱਕ ਜੁਗਾੜ ਲੜਾਇਆ। ਮੇਰੇ ਅੰਕਲ ਡਾਕਟਰ ਗੁਰਬਖਸ਼ ਸਿੰਘ ਦੀ ਗਿਆਨੀ ਜ਼ੈਲ ਸਿੰਘ ਭਾਰਤ ਦੇ ਰਾਸ਼ਟਰਪਤੀ ਦੇ ਭਾਣਜੇ ਡਾਕਟਰ ਮਨਮੋਹਨ ਸਿੰਘ ਜੌਲੀ ਨਾਲ ਚੰਗੀ ਲਿਹਾਜ਼ ਸੀ। ਉਹਨਾਂ ਨੇ ਡਾਕਟਰ ਜੌਲੀ ਨੂੰ ਮੇਰੀ ਸਾਰੀ ਕਹਾਣੀ ਦੱਸੀ। ਉਸਨੇ ਝਟ ਕਿਹਾ, ਬੀਬੀ ਇੰਦਰਜੀਤ ਸੰਧੂ ਨੂੰ ਮਾਮਾ ਜੀ ਨੇ ਵਾਈਸ ਚਾਂਸਲਰ ਲਾਇਆ ਸੀ, ਆਪਾਂ ਉਸ ਨਾਲ ਹੁਣੇ ਗੱਲ ਕਰਦੇ ਹਾਂ। ਡਾਕਟਰ ਸਾਹਿਬ ਨੇ ਮੈਨੂੰ ਮੇਰੀ ਲੱਤ ਤੇ ਸੱਟ ਲੱਗਣ ਕਾਰਨ ਸਰੀਰਕ ਤੌਰ ਤੇ ਅੰਗਹੀਣ ਦਾ ਸਰਟੀਫਿਕੇਟ ਬਣਾਉਣ ਲਈ ਕਿਹਾ। ਉਸ ਤੋਂ ਪਹਿਲਾਂ ਦਾਖਲਿਆਂ ਵਿੱਚ ਅੰਗਹੀਣ ਵਿਦਿਆਰਥੀਆਂ ਲਈ ਕੋਈ ਰਿਜ਼ਰਵੇਸ਼ਨ ਨਹੀਂ ਸੀ। ਡਾਕਟਰ ਮਨਮੋਹਨ ਸਿੰਘ ਨੇ ਮੇਰੀ ਅਰਜ਼ੀ ਲੈ ਕੇ ਵਾਈਸ ਚਾਂਸਲਰ ਇੰਦਰਜੀਤ ਕੌਰ ਸੰਧੂ ਨੂੰ ਭੇਜੀ। ਉਸਨੇ ਅੱਗੇ ਤੋਂ ਅੰਗਹੀਣ ਵਿਦਿਆਰਥੀਆਂ ਲਈ ਤਿੰਨ ਫੀਸਦ ਸੀਟਾਂ ਸਾਰੇ ਕੋਰਸਾਂ ਵਿੱਚ ਰਿਜ਼ਰਵ ਕਰਾ ਦਿੱਤੀਆਂ। ਐਲਐਲਬੀ ਵਿੱਚ ਸ਼ਾਮ ਦੀ ਸ਼ਿਫਟ ਵਿੱਚ ਮੇਰਾ ਦਾਖਲਾ ਹੋਇਆ। ਦੋ ਸਾਲ ਮੈਂ ਸੁਨਾਮ ਤੋਂ ਬੈਂਕ ਚੋਂ ਪੰਜ ਵਜੇ ਛੁੱਟੀ ਕਰਕੇ ਬੱਸ ਰਾਹੀਂ ਪਟਿਆਲੇ ਆਉਂਦਾ, ਸ਼ਨੀਵਾਰ ਦੀ ਕਲਾਸ ਤੋਂ ਗੈਰ ਹਾਜ਼ਰ ਹੋ ਕੇ ਪਿੰਡ ਜਾਂਦਾ, ਸੋਮਵਾਰ ਨੂੰ ਫਿਰ ਸੁਨਾਮ, ਸੁਨਾਮ ਤੋਂ ਪਟਿਆਲੇ ਕੋਹਲੂ ਦੇ ਬੈਲ ਵਾਂਗ ਚੱਕਰ ਵਿੱਚ ਰਹਿੰਦਾ।
ਅਗਲੇ ਸਾਲ ਜਦੋਂ ਅਸੀਂ ਪੜ੍ਹ ਰਹੇ ਸੀ, ਉਸ ਵੇਲੇ ਉੱਨੀ ਸੌ ਪਚੱਤਰ ਤੋਂ ਉੱਨੀ ਸੌ ਸਤੱਤਰ ਤੱਕ ਦੇਸ਼ ਵਿੱਚ ਐਮਰਜੈਂਸੀ ਲੱਗੀ ਹੋਈ ਸੀ। ਕਾਲਜਾਂ ਦੀਆਂ ਸਟੂਡੈਂਟਸ ਯੂਨੀਅਨਾਂ ਦੀਆਂ ਚੋਣਾਂ ਮੁਲਤਵੀ ਕੀਤੀਆਂ ਹੋਈਆਂ ਸਨ। ਜਨਤਾ ਸਰਕਾਰ ਬਣੀ, ਕਾਲਜਾਂ ਵਿੱਚ ਵਿਦਿਆਰਥੀ ਯੂਨੀਅਨ ਦੀਆਂ ਚੋਣਾਂ ਦਾ ਸਿਲਸਿਲਾ ਸ਼ੁਰੂ ਹੋਇਆ। ਮੇਰੇ ਨਾਲ ਪਟਿਆਲੇ ਦੇ ਕਈ ਕਾਲਜਾਂ ਦੇ ਪ੍ਰੋਫੈਸਰ ਸ਼ਾਮ ਦੀ ਸ਼ਿਫਟ ਵਿੱਚ ਜਮਾਤੀ ਸਨ। ਉਹ ਪੇਂਡੂ ਪਿਛੋਕੜ ਦੇ ਸਨ। ਕੁਝ ਮੁੰਡੇ ਬੈਂਕ ਵਿੱਚ ਸਨ, ਕੁਝ ਹੋਰ ਮੇਰੇ ਮਿੱਤਰ ਸਨ, ਪਰ ਮੈਂ ਦੇਸੀ ਪੇਂਡੂ ਮੁੰਡਾ ਸੀ। ਪਬਲਿਕ ਸਕੂਲ ਜਾਂ ਕਨਵੈਂਟ ਸਕੂਲਾਂ ਵਾਲੇ ਤੇ ਵੱਡੇ ਘਰਾਂ ਦੇ ਕਾਕੇ ਜੋ ਸਾਡੇ ਨਾਲ ਪੜ੍ਹਦੇ ਸੀ, ਉਹਨਾਂ ਨੂੰ ਕਾਲਜ ਵਿੱਚ ਵੀ ਕਾਕਿਆਂ ਦੇ ਤਖੱਲਸ ਨਾਲ ਸੱਦਿਆ ਜਾਂਦਾ ਸੀ। ਇੱਕ ਪਾਸੇ ਉਹ ਗਰੁੱਪ ਸੀ, ਦੂਜੇ ਪਾਸੇ ਅਸੀਂ ਪੇਂਡੂ, ਜਿਨ੍ਹਾਂ ਨੂੰ ਕਾਮਰੇਡ ਵੀ ਆਖਦੇ ਸੀ, ਪਰ ਮੈਨੂੰ ਕਿਸੇ ਕਾਮਰੇਡੀ ਦਾ ਭਾ ਜਾਂ ਬੁਖਾਰ ਨਹੀਂ ਸੀ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।